ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤਾਂ ਨਾਨਕ ਨਾਮ ਲੇਵਾ ਗੁਰੂ ਰੂਪ ਖਾਲਸਾ ਸਾਧ ਸੰਗਤ ਜੀ ਨੂੰ ਬੇਨਤੀ ਕਰਦੇ ਹਾਂ, ਜੋ ਕਿ ਕਾਫੀ ਸਮੇਂ ਤੋਂ, ਤਕਰੀਬਨ ਦੋ ਮਹੀਨਿਆਂ ਤੋਂ ਉੱਪਰ ਦਾ ਸਮਾਂ ਹੋ ਗਿਆ, ਗੁਰੂ ਗ੍ਰੰਥ ਸਾਹਿਬ ਜੀ ਦਾ ਲਗਾਤਾਰ ਹੋ ਰਹੀਆਂ ਬੇਅਦਬੀਆਂ ਨੂੰ ਰੋਕਣ ਵਾਸਤੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦਾ ਅਦਬ ਸਤਿਕਾਰ ਨੂੰ ਮੁੱਖ ਮੁੱਖ ਰੱਖਦਿਆਂ ਹੋਇਆਂ ਸਰਦਾਰ ਗੁਰਜੀਤ ਸਿੰਘ ਫੌਜੀ, ਜੋ ਕਿ ਲੰਬੇ ਸਮੇਂ ਤੋਂ ਟਾਵਰ ਦੇ ਉੱਤੇ ਬੈਠੇ ਨੇ, ਕੇਵਲ ਉਹਨਾਂ ਦੀ ਇੱਕੋ ਹੀ ਮੰਗ ਹੈ, ਕੋਈ ਉਹਨਾਂ ਦਾ ਨਿੱਜੀ ਮਸਲਾ ਨਹੀਂ, ਕੋਈ ਜ਼ਮੀਨ ਜਾਇਦਾਦ ਦਾ ਜਾਂ ਕੋਈ ਪ੍ਰਾਪਰਟੀ ਦਾ, ਉਹ ਕਿਸੇ ਜਥੇਬੰਦੀ ਨਾਲ ਵੀ ਟੱਚ ਨਹੀਂ, ਆਮ ਸਿੱਖ ਨੇ, ਘਰ ਦੇ ਵਿੱਚ ਰਹਿਣ ਵਾਲੇ ਨੇ, ਦਸਾਂ ਨੌਆਂ ਦੀ ਕਿਰਤ ਕਰਨ ਵਾਲੇ ਨੇ, ਪਰ ਉਹਨਾਂ ਨੇ ਸੰਘਰਸ਼ ਬਹੁਤ ਵੱਡਾ ਆਰੰਭਿਆ ਹੋਇਆ ਹੈ। ਇਸ ਸੰਘਰਸ਼ ਦੇ ਵਿੱਚ ਸਮੂਹ ਜਥੇਬੰਦੀਆਂ ਵੱਲੋਂ, ਨੁਮਾਇੰਦਿਆਂ ਵੱਲੋਂ ਦੋ ਹਜ਼ਾਰ ਪੱਚੀ ਗਿਆਰਾਂ ਤਰੀਕ ਗਿਆਰਾਂ ਜਨਵਰੀ ਨੂੰ ਬਹੁਤ ਵੱਡਾ ਭਾਰੀ ਇਕੱਠ ਹੈ, ਜਿਹਦੇ ਵਿੱਚ ਸਮੂਹ ਸੰਗਤਾਂ ਨੂੰ, ਨਾਨਕ ਨਾਮ ਲੇਵਾ ਸੰਗਤਾਂ ਨੂੰ, ਸਮੂਹ ਜਥੇਬੰਦੀਆਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਆਪੋ ਆਪਣੇ ਵਹੀਕਲ ਲੈ ਕਰਕੇ ਵੱਧ ਤੋਂ ਵੱਧ ਸੰਗਤਾਂ, ਲੋਕਲ ਗੁਰਦੁਆਰਾ ਕਮੇਟੀਆਂ ਜਾਂ ਹੋਰ ਪ੍ਰਬੰਧਕ ਕਮੇਟੀਆਂ, ਸਮੂਹ ਜਥੇਬੰਦੀਆਂ, ਸਾਰੀਆਂ ਹੀ ਸੰਗਤਾਂ ਇੱਥੇ ਵੱਧ ਚੜ੍ਹ ਕਰਕੇ ਪਹੁੰਚਣ।
ਜਨਵਰੀ
ਹੋਰ ਵੀ ਦੂਸਰੇ ਧਰਮਾਂ ਨੂੰ ਵੀ ਅਸੀਂ ਬੇਨਤੀ ਕਰਾਂਗੇ, ਵੀਰ ਹਿੰਦੂਆਂ ਨੂੰ ਵੀ ਤੇ ਮੁਸਲਮਾਨਾਂ ਨੂੰ ਵੀ, ਕਿਉਂਕਿ ਇਹ ਜਿਹੜੀ ਧਾਰਾ ਸਖਤ ਬਣਾਈ ਜਾਣੀ ਹੈ, ਸਾਰੇ ਗ੍ਰੰਥਾਂ ਦਾ ਅਦਬ ਤੇ ਸਤਿਕਾਰ ਵਾਸਤੇ ਹੈ, ਜਿਵੇਂ ਕਿ ਕੁਰਾਨ ਵਾਸਤੇ ਵੀ, ਗੀਤਾ ਵਾਸਤੇ ਵੀ, ਬਾਈਬਲ ਵਾਸਤੇ ਵੀ ਤੇ ਗੁਰੂ ਗ੍ਰੰਥ ਸਾਹਿਬ ਵਾਸਤੇ ਇਹ ਸਖਤ ਕਾਨੂੰਨ ਬਣ ਜਾਵੇ, ਜਿਸ ਕਰਕੇ ਕਿਸੇ ਦਾ ਹੀਆ ਨਾ ਪਵੇ ਕਿ ਕੋਈ ਬੇਅਦਬੀ ਕਰੇ। ਕਿਉਂਕਿ ਵੇਖਦੇ ਆਪਾਂ ਸਾਰੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਦੇ ਨੇ, ਫਿਰ ਥੋੜੇ ਸਮੇਂ ਤੋਂ ਬਾਅਦ ਦੇ ਵਿੱਚ ਉਹਨਾਂ ਦੀ ਜ਼ਮਾਨਤ ਹੋ ਜਾਂਦੀ ਹੈ, ਫਿਰ ਉਹ ਆ ਕਰਕੇ ਬਾਹਰ ਸਿਕਿਉਰਿਟੀ ਲੈ ਲੈਂਦੇ ਨੇ। ਇਸ ਮਹੀਨੇ ਵਿੱਚ ਵੀ ਦੋ ਤਿੰਨ ਥਾਵਾਂ ਤੇ ਬੇਅਦਬੀਆਂ ਹੋਈਆਂ, ਪਰ ਜਿਹੜੇ ਬੇਅਦਬੀ ਕਰਦੇ ਉਹਨਾਂ ਦਾ ਕੁਝ ਨਹੀਂ ਬਣਦਾ। ਇਸ ਕਰਕੇ ਸਖਤ ਕਾਨੂੰਨ ਬਣਾਉਣ ਵਾਸਤੇ ਸਾਰੀ ਸੰਗਤਾਂ ਨੂੰ ਬੇਨਤੀ ਹੈ ਕਿ ਸਮਾਣੇ ਸ਼ਹਿਰ ਦੇ ਵਿੱਚ ਗਿਆਰਾਂ ਜਨਵਰੀ ਨੂੰ ਵੱਧ ਤੋਂ ਵੱਧ ਸੰਗਤਾਂ ਸਾਰੀਆਂ ਇੱਥੇ ਪਹੁੰਚਣ। ਸਾਰੀ ਹੀ ਸੰਗਤਾਂ ਨੂੰ ਦੁਬਾਰੇ ਫਿਰ ਮੈਂ ਬੇਨਤੀ ਕਰਾਂਗਾ ਸਾਰੇ ਪ੍ਰਬੰਧਕਾਂ ਵੱਲੋਂ, ਇੱਥੇ ਜਿਹੜੇ ਕਿਸਾਨ ਆਗੂ ਬੈਠੇ ਨੇ, ਹੋਰ ਮਹਾਂਪੁਰਖ ਵੀ ਬੈਠੇ ਨੇ, ਗੁਰਸਿੱਖ ਨਾਨਕ ਨਾਮ ਲੇਵਾ ਸੰਗਤਾਂ ਆਈਆਂ, ਸਾਰਿਆਂ ਦਾ ਧੰਨਵਾਦ। ਸਾਰੀ ਸੰਗਤਾਂ ਨੂੰ ਇਹ ਬੇਨਤੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।